ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਸੁਖਜਿੰਦਰ ਰੰਧਾਵਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖੀ ਹੈ। ਇਸ ਚਿੱਠੀ ਜ਼ਰੀਏ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਅ, ਕਾਂਗਰਸ ਦੇ ਜਿਹੜੇ ਕਿ ਸੰਸਦ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਅ, ਸੁਖਜਿੰਦਰ ਰੰਧਾਵਾ, ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪੱਤਰ ਲਿਖ ਕੇ ਅੰਮ੍ਰਿਤਸਰ, ਗੁਰਦਾਸਪੁਰ ਹੜ੍ਹਾਂ ਬਾਰੇ ਗੰਭੀਰ ਸਵਾਲ ਉਠਾਏ ਨੇ। ਤੇ ਉਹ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਕਿਹਾ ਗਿਆ ਹੈ ਕਿ ਜੂਨੀਅਰ ਇੰਜੀਨੀਅਰਾਂ ਨੂੰ ਸਜ਼ਾ ਦੇਣਾ ਕਾਫੀ ਨਹੀਂ ਹੈ ਅਤੇ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਵੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਹੈ। ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਲਿਖਿਆ ਗਿਆ ਹੈ ਕਿ ਛੱਬੀ ਅਤੇ ਸਤਾਈ ਅਗਸਤ ਦੇ ਨਾਜ਼ੁਕ ਅ, ਘੰਟਿਆਂ ਦੇ ਦੌਰਾਨ ਕੌਣ ਮੌਕੇ ਤੇ ਸੀ ਤੇ ਨਿਯਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਗਈ ਤੇ ਮਾਧੋਪੁਰ ਨਾਲ ਕੋਈ ਤਾਲਮੇਲ ਕਿਉਂ ਨਹੀਂ ਸੀ? ਤੇ ਉਹਨਾਂ ਨੇ ਕਿਹਾ ਕਿ ਲੋਕ ਪਾਰਦਰਸ਼ੀ ਜਵਾਬ ਅਤੇ ਨਿਆਂ ਦੇ ਹੱਕਦਾਰ ਹਨ। ਛੱਬੀ ਅਗਸਤ ਦੋ ਹਜ਼ਾਰ ਪੰਜ ਪੱਚੀ ਦੀ ਜਿਹੜੀ ਕਿ ਰਾਤ ਆ, ਉਸ ਨੂੰ ਰਣਜੀਤ ਸਾਗਰ ਡੈਮ ਤੋਂ ਅ, ਜਿਹੜਾ ਕਿ ਛੇ ਲੱਖ ਤੋਂ ਉੱਪਰ ਕਿਊਸਕ ਪਾਣੀ ਛੱਡਣ ਕਾਰਨ ਜਿਹੜਾ ਕਿ ਉਸ ਦੇ ਨਾਲ ਅੰਮ੍ਰਿਤਸਰ ਅਤੇ ਗੁਰਦਾਸਪੁਰ ਵਿੱਚ ਬੇਮਿਸਾਲ ਹੜ੍ਹ ਆਏ। ਤੇ ਇਹ ਸਿਰਫ ਇੱਕ ਕੁਦਰਤੀ ਆਫਤ ਨਹੀਂ ਸੀ, ਸਗੋਂ ਪ੍ਰਸ਼ਾਸਕੀ ਅਤੇ ਤਕਨੀਕੀ ਸਫਲਤਾ ਦੀ ਇੱਕ ਸਪਸ਼ਟ ਉਦਾਹਰਨ ਸੀ। ਤੇ ਹੁਣ ਤੱਕ ਸਿਰਫ ਇਹ ਇੱਕ ਕਾਰਜਕਾਰੀ ਇੰਜੀਨੀਅਰ ਤੇ ਇੱਕ ਐਸਡੀਓ ਨੂੰ ਮੁਅੱਤਲ ਕੀਤਾ ਗਿਆ ਹੈ। ਤੇ ਪੰਜਾਬ ਦੇ ਲੋਕ ਸਹੀ ਪੁੱਛ ਰਹੇ ਨੇ ਕਿ ਅਸਲ ਜ਼ਿੰਮੇਵਾਰ ਕਿਸ ਦੀ ਹੈ ਤੇ ਕਿਉਂ ਨਹੀਂ ਇਸ ਦੇ ਪਿੱਛੇ ਅ, ਜਿਹੜਾ ਕਿ ਮੌਕਾ ਸੰਭਾਲਿਆ ਗਿਆ, ਕਿ ਇਹ ਸਿੰਚਾਈ ਵਿਭਾਗ ਦੇ ਜਿਹੜੇ ਕਿ ਸਕੱਤਰ ਨੇ ਛੱਡੇ ਜਾਣ ਦਾ ਅਧਿਕਾਰ ਦਿੱਤਾ ਸੀ ਜਾਂ ਰਣਜੀਤ ਸਾਗਰ ਡੈਮ ਤੋਂ ਮਾਧੋਪੁਰ ਹੈੱਡ ਵਰਕਸ ਦੇ ਮੁੱਖ ਇੰਜੀਨੀਅਰ ਉੱਥੇ ਹੀ ਜੋ ਤਾਲਮੇਲ ਤੇ ਤਿਆਰੀ ਨੂੰ ਯਕੀਨੀ ਬਣਾਉਣ ਅ, ਅਤੇ ਅਸਫਲ ਰਹੇ ਹਨ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਸ ਦਾ ਜਵਾਬ ਨਹੀਂ ਮਿਲਦਾ, ਜਵਾਬਦੇਹੀ ਅਧੂਰੀ ਰਹੇਗੀ। ਤੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਲੋਕ ਜਿਨ੍ਹਾਂ ਨੇ ਇਸ ਆਫਤ ਦਾ ਖਮਿਆਜਾ ਭੁਗਤਿਆ ਹੈ, ਤੁਹਾਡੀ ਸਰਕਾਰ ਤੋਂ ਸਪਸ਼ਟ ਅਤੇ ਪਾਰਦਰਸ਼ੀ ਸਪਸ਼ਟੀਕਰਨ ਦੀ ਮੰਗ ਕਰਦੇ ਹਾਂ ਤੇ ਉਹਨਾਂ ਦੀਆਂ ਅਸਫਲਤਾ ਅਸਲ ਦੇ ਵਿੱਚ ਕਿੱਥੇ ਹੋਈਆਂ ਨੇ। ਤੇ ਦੱਸ ਦਈਏ ਕਿ ਹੁਣ ਸੁਖਜਿੰਦਰ ਰੰਧਾਵਾ ਦੇ ਵੱਲੋਂ ਜਿਹੜਾ ਕਿ ਮੰਗ ਪੱਤਰ ਲਿਖਿਆ ਗਿਆ, ਗੰਭੀਰ ਸਵਾਲ ਜਿਹੜੇ ਕਿ ਸਰਕਾਰ ਨੂੰ ਕੀਤੇ ਨੇ, ਉੱਥੇ ਹੀ ਜਿਹੜੀ ਕਿ ਉਹਨਾਂ ਦੇ ਵੱਲੋਂ ਇੱਕ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਵੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਹੈ। ਅ, ਕਾਂਗਰਸ ਦੇ ਜਿਹੜੇ ਕਿ ਸੰਸਦ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਅ, ਸੁਖਜਿੰਦਰ ਰੰਧਾਵਾ, ਉਹਨਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਪੱਤਰ ਲਿਖ ਕੇ ਅੰਮ੍ਰਿਤਸਰ, ਗੁਰਦਾਸਪੁਰ ਹੜ੍ਹਾਂ ਬਾਰੇ ਗੰਭੀਰ ਸਵਾਲ ਉਠਾਏ ਨੇ। ਤੇ ਉਹ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਕਿਹਾ ਗਿਆ ਹੈ ਕਿ ਜੂਨੀਅਰ ਇੰਜੀਨੀਅਰਾਂ ਨੂੰ ਸਜ਼ਾ ਦੇਣਾ ਕਾਫੀ ਨਹੀਂ ਹੈ ਅਤੇ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਵੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਹੈ। ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਲਿਖਿਆ ਗਿਆ ਹੈ ਕਿ ਛੱਬੀ ਅਤੇ ਸਤਾਈ ਅਗਸਤ ਦੇ ਨਾਜ਼ੁਕ ਅ, ਘੰਟਿਆਂ ਦੇ ਦੌਰਾਨ ਕੌਣ ਮੌਕੇ ਤੇ ਸੀ ਤੇ ਨਿਯਮਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਗਈ ਤੇ ਮਾਧੋਪੁਰ ਨਾਲ ਕੋਈ ਤਾਲਮੇਲ ਕਿਉਂ ਨਹੀਂ ਸੀ? ਤੇ ਉਹਨਾਂ ਨੇ ਕਿਹਾ ਕਿ ਲੋਕ ਪਾਰਦਰਸ਼ੀ ਜਵਾਬ ਅਤੇ ਨਿਆਂ ਦੇ ਹੱਕਦਾਰ ਹਨ। ਛੱਬੀ ਅਗਸਤ ਦੋ ਹਜ਼ਾਰ ਪੰਜ ਪੱਚੀ ਦੀ ਜਿਹੜੀ ਕਿ ਰਾਤ ਆ, ਉਸ ਨੂੰ ਰਣਜੀਤ ਸਾਗਰ ਡੈਮ ਤੋਂ ਜਿਹੜਾ ਕਿ ਛੇ ਲੱਖ ਤੋਂ ਉੱਪਰ ਕਿਊਸਕ ਪਾਣੀ ਛੱਡਣ ਕਾਰਨ ਜਿਹੜਾ ਕਿ ਉਸ ਦੇ ਨਾਲ ਅੰਮ੍ਰਿਤਸਰ ਅਤੇ ਗੁਰਦਾਸਪੁਰ ਵਿੱਚ ਬੇਮਿਸਾਲ ਹੜ੍ਹ ਆਏ ਤੇ ਇਹ ਸਿਰਫ ਇੱਕ ਕੁਦਰਤੀ ਆਫਤ ਨਹੀਂ ਸੀ, ਸਗੋਂ ਪ੍ਰਸ਼ਾਸਕੀ ਅਤੇ ਤਕਨੀਕੀ ਸਫਲਤਾ ਦੀ ਇੱਕ ਸਪਸ਼ਟ ਉਦਾਹਰਨ ਸੀ। ਤੇ ਹੁਣ ਤੱਕ ਸਿਰਫ ਇਹ ਇੱਕ ਕਾਰਜਕਾਰੀ ਇੰਜੀਨੀਅਰ ਤੇ ਇੱਕ ਐਸਡੀਓ ਨੂੰ ਮੁਅੱਤਲ ਕੀਤਾ ਗਿਆ ਹੈ ਤੇ ਪੰਜਾਬ ਦੇ ਲੋਕ ਸਹੀ ਪੁੱਛ ਰਹੇ ਨੇ ਕਿ ਅਸਲ ਜ਼ਿੰਮੇਵਾਰ ਕਿਸ ਦੀ ਹੈ ਤੇ ਕਿਉਂ ਨਹੀਂ ਇਸ ਦੇ ਪਿੱਛੇ ਜਿਹੜਾ ਕਿ ਮੌਕਾ ਸੰਭਾਲਿਆ ਗਿਆ, ਕਿ ਇਹ ਸਿੰਚਾਈ ਵਿਭਾਗ ਦੇ ਜਿਹੜੇ ਕਿ ਸਕੱਤਰ ਨੇ ਛੱਡੇ ਜਾਣ ਦਾ ਅਧਿਕਾਰ ਦਿੱਤਾ ਸੀ ਜਾਂ ਰਣਜੀਤ ਸਾਗਰ ਡੈਮ ਤੋਂ ਮਾਧੋਪੁਰ ਹੈੱਡਵਰਕਸ ਦੇ ਮੁੱਖ ਇੰਜੀਨੀਅਰ ਉੱਥੇ ਹੀ ਜੋ ਤਾਲਮੇਲ ਤੇ ਤਿਆਰੀ ਨੂੰ ਯਕੀਨੀ ਬਣਾਉਣ ਅਤੇ ਅਸਫਲ ਰਹੇ ਹਨ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਇਸ ਦਾ ਜਵਾਬ ਨਹੀਂ ਮਿਲਦਾ, ਜਵਾਬਦੇਹੀ ਅਧੂਰੀ ਰਹੇਗੀ। ਤੇ ਅੰਮ੍ਰਿਤਸਰ ਅਤੇ ਗੁਰਦਾਸਪੁਰ ਦੇ ਲੋਕ ਜਿਨ੍ਹਾਂ ਨੇ ਇਸ ਆਫਤ ਦਾ ਖਮਿਆਜਾ ਭੁਗਤਿਆ ਹੈ, ਤੁਹਾਡੀ ਸਰਕਾਰ ਤੋਂ ਸਪਸ਼ਟ ਅਤੇ ਪਾਰਦਰਸ਼ੀ ਸਪਸ਼ਟੀਕਰਨ ਦੀ ਮੰਗ ਕਰਦੇ ਹਾਂ ਤੇ ਉਹਨਾਂ ਦੀਆਂ ਅਸਫਲਤਾ ਅਸਲ ਦੇ ਵਿੱਚ ਕਿੱਥੇ ਹੋਈਆਂ ਨੇ। ਤੇ ਦੱਸ ਦਈਏ ਕਿ ਹੁਣ ਸੁਖਜਿੰਦਰ ਰੰਧਾਵਾ ਦੇ ਵੱਲੋਂ ਜਿਹੜਾ ਕਿ ਮੰਗ ਪੱਤਰ ਲਿਖਿਆ ਗਿਆ, ਗੰਭੀਰ ਸਵਾਲ ਜਿਹੜੇ ਕਿ ਸਰਕਾਰ ਨੂੰ ਕੀਤੇ ਨੇ, ਉੱਥੇ ਹੀ ਜਿਹੜੀ ਕਿ ਉਹਨਾਂ ਦੇ ਵੱਲੋਂ ਇੱਕ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਵੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਹੈ।